ਲੋ ਵੀ ਦੋਸਤੋ, ਇੱਧਰ ਪਈ ਆ ਗਰੋਵਰ ਕੰਪਨੀ ਦੀ, ਪੂਰੀ ਵਧੀਆ ਕੰਪਨੀ ਦੀ। ਇੱਧਰ ਪਈ ਆ ਹੋਮ ਮਿਕਸ। ਇਹ ਵੱਛੀ ਆ ਆਪਣੀ ਬ੍ਰਾਂਡਡ। ਨਖਰਾ ਹੈ ਬ੍ਰਾਂਡਡ ਦਾ, ਬ੍ਰਾਂਡਡ ਫੀਡ ਖਾਂਦੀ ਨਹੀਂ, ਅਗਲੀ ਹੋਮ ਮਿਕਸ ਖਾਂਦੀ ਹੈ। ਸੋ ਇਸੇ ਕਰਕੇ ਆਪਾਂ ਨੂੰ ਪਸ਼ੂ ਦੱਸ ਦਿੰਦੇ ਨੇ ਕਿ ਮੈਨੂੰ ਉਹ ਫੀਡ ਸਵਾਦ ਨਹੀਂ ਲੱਗਦੀ, ਮੈਂ ਉਹ ਨਹੀਂ ਖਾਵਾਂਗੀ, ਤੁਸੀਂ ਆਹ ਫੀਡ ਪਾਓ ਮੈਨੂੰ ਜਿਹੜੀ ਮੈਂ ਖਾਣੀ ਹੈ। ਸੋ ਇਸੇ ਕਰਕੇ ਆਪਾਂ ਨੂੰ ਕਦੀ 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 ਪਸ਼ੂ ਦੀ ਗੱਲ ਵੀ ਮੰਨ ਲੈਣੀ ਚਾਹੀਦੀ ਹੈ। ਪਸ਼ੂ ਦੋਸਤੋ ਕਦੀ ਝੂਠ ਨਹੀਂ ਬੋਲਦੇ। ਅਸੀਂ ਦੋ ਤਿੰਨ ਵਾਰੀ ਇਹਨੂੰ ਟਰਾਈ ਕਰ ਲਿਆ। ਕਾਫ ਸਟਾਰਟਰ ਇਹਨੇ ਬੜਾ ਚੰਗਾ ਖਾਧਾ, ਲੇਕਿਨ ਇਹ ਕਾਫ ਗਰੋਵਰ ਨੂੰ ਮੂੰਹ ਨਹੀਂ ਲਾਉਂਦੀ। ਇਸੇ ਕਰਕੇ ਅਸੀਂ ਥੋੜ੍ਹੀ ਜਿਹੀ ਹੋਮ ਮਿਕਸ ਗਾਵਾਂ ਵਾਲੀ, ਥੋੜ੍ਹੀ ਜਿਹੀ ਨਾਲ ਇਹਨੂੰ ਕਾਫ ਗਰੋਵਰ ਦੇ ਰਹੇ ਹਾਂ। ਬਟ ਇਹ ਕਾਫ ਗਰੋਵਰ ਫਿਰ ਸਾਰੀ ਛੱਡ ਦਿੰਦੀ ਹੈ, ਇਹ ਹੋਮ ਮਿਕਸ ਨੂੰ ਜੀਭਾਂ ਨਾਲ ਛਾਂਟੀ ਕਰਕੇ ਖਾ ਜਾਂਦੀ ਹੈ। ਉਹ ਬਾਈ Ayrshire ਬ੍ਰਾਂਡ ਹੈ, ਨਖਰਾ ਤਾਂ ਹੋਊਗਾ ਹੀ ਫਿਰ, ਮਾੜੀ ਮੋਟੀ ਗੱਲ ਹੈ ਕੋਈ? ਜੋ ਮਰਜ਼ੀ ਖਾ ਪੁੱਤਰ, ਨੋ ਟੈਨਸ਼ਨ, ਉਹੀ ਪਾਵਾਂਗੇ ਆਪਾਂ। ਆਪਾਂ ਕਿਸੇ ਦੇ ਬੱਝੇ ਥੋੜ੍ਹੀ ਆ ਕਿ ਆਪਾਂ ਤੈਨੂੰ ਉਹ ਫੀਡ ਖਵਾਉਣੀ ਹੈ ਜਾਂ ਉਹ ਫੀਡ ਖਵਾਉਣੀ ਹੈ। ਜਿਹੜਾ ਤੇਰਾ ਦਿਲ ਕਰਦਾ ਉਹ ਖਾ।